ਅੱਜ ਮੈਂ ਤੁਹਾਨੂੰ ਲੈ ਕੇ ਆਇਆ ਲੇਟੈਸਟ ਗੋਭੀ ਦਿਖਾਉਣ। ਗੋਭੀ ਹੈ ਜਿਹੜੀ ਦੇਸੀ ਗੋਭੀ ਤੇ ਪੰਜਾਹ ਰੁਪਏ ਕਿਲੋ ਵਾਲੀ ਗੋਭੀ। ਤੇ ਹੁਣ ਮੈਂ ਅਸਲੀ ਗੋਭੀ ਤੁਹਾਨੂੰ ਮੈਂ ਦਿਖਾਊਂਗਾ। ਗੁਰਮੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਾਈ ਜੀ, ਆਪਣੇ ਜਿਹੜੀ ਤੁਸੀਂ ਗੋਭੀ ਦੀ ਕਿੰਨੇ ਚ- ਰਕਬੇ ਚ ਕਰੀ ਹੈ ਜੀ?
ਇਹ ਖੇਤੀ ਇਹ ਇੱਕ ਏਕੜ ਚ ਕਰੀ ਹੈ ਜੀ।
ਇੱਕ ਏਕੜ ਚ ਗੋਭੀ ਕਰੀ ਹੈ ਜੀ ਇਹਨਾਂ ਨੇ।
ਹਾਂਜੀ।
ਤੇ ਆਪਣੇ ਗਵਾਂਢੀ ਗੁਰਮੀਤ ਸਿੰਘ ਕਿੰਗਰਾ ਜੀ, ਇਹਨਾਂ ਨੇ ਇੱਕ ਏਕੜ ਦੇ ਵਿੱਚ ਗੋਭੀ ਕਰੀ ਹੈ। ਸੋ ਗੋਭੀ ਤੁਹਾਨੂੰ ਮੈਂ ਦਿਖਾਣਾ, ਦੁੱਧ ਵਰਗੀ ਚਿੱਟੀ ਹੈ ਜਮਾਂ, ਆਹ ਦੇਖ ਸਕਦੇ ਹੋ। ਤੇ ਮੈਂ ਸਪੈਸ਼ਲੀ ਅੱਜ ਇਹ ਗੋਭੀ ਤੇ ਵੀਡੀਓ ਬਣਾਉਣ ਆਇਆ ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਵੈਜੀਟੇਬਲ ਤੇ ਆ, ਤੇ ਹੋਰ ਵੀ ਤੁਹਾਨੂੰ ਮੈਂ ਤਾਜ਼ਾ ਸਬਜ਼ੀਆਂ ਦੇ ਦਰਸ਼ਨ ਕਰਾਉਣਾ। ਹੈ। ਚਲੋ ਜੀ, ਆਓ ਸਰ, ਉੱਥੇ ਹੀ ਨਾ ਗੋਭੀ ਆਪਣੀ?
ਹਾਂ।
ਆ ਜਾ।
ਨਹੀਂ ਨਹੀਂ, ਕੱਸੀ ਦੇ ਪਾਣੀ ਦੀ ਵੀ, ਗੰਦੇ ਨਾਲੇ ਦੇ ਪਾਣੀ ਦੀ ਹੈ ਨਹੀਂ ਆਪਣੀ ਕੱਸੀ ਦੇ ਪਾਣੀ ਦੀ ਹੈ, ਘੱਟ ਰੇਹ ਸਪਰੇਅ ਵਾਲੀ ਹੈ।
ਹਾਂ, ਇਹ ਕਿੰਨੇ ਬੂਟੇ ਹੋਣਗੇ ਬਾਈ ਘੱਟੋ ਘੱਟ, ਕਿ ਗਿਣਤੀ ਕੋਈ ਨਹੀਂ? ਗੁਰਮੀਤ ਬਾਈ, ਇਹ ਕਿੰਨੀ ਤਰੀਕ ਨੂੰ ਆਪਾਂ ਲਾਈ ਸੀ ਗੋਭੀ?
ਇਹ ਆਪਾਂ ਲਾਈ ਹੈ ਕਿ ਚੌਵੀ ਅਕਤੂਬਰ ਨੂੰ, ਚੌਵੀ ਅਕਤੂਬਰ ਨੂੰ ਲਾਈ।
ਚੌਵੀ ਅਕਤੂਬਰ ਨੂੰ। ਤੇ ਕਿੰਨੇ ਤੋਂ ਕਿੰਨੇ ਦਿਨ ਲੈ ਗਈ ਵੀਰੇ ਇਹ?
ਇਹ ਪੈਂਹਠ ਕੁ ਦਿਨਾਂ ਦੇ ਲਗਭਗ ਹੋਈ ਆ ਹੁਣ।
ਪੈਂਹਠ ਕੁ ਦਿਨਾਂ ਦੇ।
ਹਾਂ।
ਤੇ ਇਹਦੇ ਵਿੱਚ ਸੀਡਸ ਵਗੈਰਾ ਜਾਂ ਕੋਈ ਹੋਰ ਕੋਈ ਆਪਣੀ ਜਿਹੜੀ ਕਹਿੰਦੇ ਨੇ ਪੈਣੀ ਕੋਈ?
ਨਾਰਮਲੀ ਆ, ਕੋਈ ਜ਼ਿਆਦਾ ਖਾਦ ਨਹੀਂ ਪਾਈ ਆਪਾਂ।
ਖਾਦ ਵਗੈਰਾ? ਠੀਕ ਹੈ।
ਵੀ ਡੀਏਪੀ ਤੇ ਯੂਰੀਆ ਵੀ ਘੱਟ ਮਾਤਰਾ 'ਚ ਹੀ ਪਾਈ ਹੈ, ਜ਼ਿਆਦਾ ਮਾਤਰਾ 'ਚ ਵੀ ਨਹੀਂ।
ਇਹ ਸੀਡਸ ਤੇ ਹੀ ਲਾਈ ਸੀਗੇ ਤੁਸੀਂ ਜਾਂ ਪਨੀਰੀ ਵਗੈਰਾ ਲੈ ਕੇ ਆਏ?
ਨਹੀਂ, ਪਨੀਰੀ ਲਿਆਂਦੀ ਸੀਗੀ ਆਪਾਂ।
ਠੀਕ ਹੈ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਸ਼ਲਗਮ ਵੀ ਲਾਈ ਆ ਬਾਈ ਨੇ, ਤੇ ਮੂਲੀ ਵੀ ਲੱਗੀ ਹੈ ਨਾ?
ਹਾਂ, ਮੂਲੀ ਹੈ, ਸ਼ਲਗਮ ਹੈ।
ਮੂਲੀ ਵੀ ਹੈ ਤੇ ਮੈਂ ਕਿਹਾ ਪੱਤਾ ਗੋਭੀ ਵੀ ਹੈ।
ਨਹੀਂ, ਫੁੱਲ ਗੋਭੀ ਆ, ਬੰਦ ਗੋਭੀ ਹੈ ਜੀ, ਬੰਦ ਗੋਭੀ।
ਸਾਰੀ ਫੁੱਲ ਹੀ ਆ ਸੌਰੀ, ਆਹ ਬੰਦ ਗੋਭੀ।
ਹਾਂ।
ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਏਕੜ ਦਾ ਮਤਲਬ ਇੱਕ ਕਿੱਲੇ 'ਚ ਬਾਈ ਨੇ ਗੋਭੀ ਲਾਈ ਹੈ ਤੇ ਗੋਭੀ ਬਿਲਕੁਲ ਆਰਗੈਨਿਕ ਹੈ, ਤੇ ਜਿਹਦੇ ਜਿਹਦੇ ਵਿੱਚ ਉਹਨਾਂ ਨੇ ਇੱਕ ਜਾਂ ਦੋ ਸਪਰੇਹਾਂ ਹੀ ਕਰੀਆਂ ਹੋਣਗੀਆਂ।
ਬੰਦ ਗੋਭੀ, ਬਾਕੀ ਫੁੱਲ ਗੋਭੀ ਹੈ। ਹਾਂ, ਇੱਕ ਸਪਰੇਅ ਕਰੀ ਹੈ ਤੇ ਆਪਾਂ ਮੰਨ ਕੇ ਚੱਲੋ ਰੇਹ ਵੀ ਘੱਟ ਹੀ ਪਾਈ ਹੈ, ਕੋਈ ਜ਼ਿਆਦਾ ਨਹੀਂ ਪਾਈ, ਜਿਵੇਂ ਦੱਸਦੇ ਵੀ ਵੱਧ ਪੈਂਦੀ ਹੈ ਇਹਨੂੰ, ਵੀ ਵਾਹਣ ਕੱਸੀ ਦਾ ਪਾਣੀ ਲੱਗਦਾ ਉਹਦਾ ਕਰਕੇ, ਤੇ ਵੀ ਵਾਹਣ ਚੰਗਾ ਹੈਗਾ, ਰੂੜੀ ਰਾੜੀ ਪਾਈ ਹੋਈ ਸੀ ਪਹਿਲਾਂ।
ਹੂੰ। ਠੀਕ ਹੈ ਜੀ।
ਵੀ ਉਹ ਪਚੱਤਰ ਦਿਨਾਂ ਦੀ ਹੈ ਇਹ ਵੈਰਾਈਟੀ, ਤੇ ਇਹ ਪੈਂਹਠ ਕੁ ਦਿਨਾਂ ਦੇ ਲਗਭਗ ਇਹ ਸ਼ੁਰੂ ਹੋ ਗਈ ਆਪਣੇ ਕੋਲੇ।
ਠੀਕ ਹੈ। ਇਹ ਮਤਲਬ ਕਿ ਕੀ ਤੁਹਾਡਾ ਕੀ ਮ- ਲੱਗਿਆ ਵੀ ਆਪਾਂ ਗੋਭੀ ਲੈ ਗਏ? ਪਹਿਲਾਂ ਤਾਂ ਆਪਣੇ ਲੰਬੀ ਪਿੰਡ 'ਚ ਮੇਰੇ ਖਿਆਲ ਤਕਰੀਬਨ ਕਿਸੇ ਨੇ ਗੋਭੀ ਲਾਈ ਨਹੀਂ ਹੈਗੀ।
ਲਾਈ ਹੈ ਇੱਕ ਦੋ ਘਰਾਂ ਨੇ, ਪਰ ਛੱਡ ਗਏ।
ਹੂੰ।
ਤੇ ਪਰ ਉਹ ਆਪਾਂ ਵੀ ਟਰਾਇਲ ਵਾਸਤੇ ਹੀ ਲਾਈ ਹੈ ਇੱਕ ਏਕੜ ਤਾਂ।
ਠੀਕ ਹੈ। ਤੇ ਇਹਦੇ ਵਿੱਚ ਕੀ ਹੁੰਦਾ ਕਿ ਆਪਣੇ ਨੂੰ ਗੋਭੀ ਦਾ ਜਿਹੜਾ ਲ- ਸਬਜ਼ੀ ਲਾਉਣ ਤੋਂ ਸਾਰੇ ਕਿਉਂ ਚੱਲਦੇ ਆ, ਕਿਉਂ ਡਰਦੇ ਆ ਆਪਾਂ ਵੀ ਕਿਉਂ ਨਹੀਂ ਲਾਉਂਦੇ?
ਥੋੜੀ ਮਿਹਨਤ ਜ਼ਿਆਦੇ ਆ ਇਹਨਾਂ ਦੇ, ਮਿਹਨਤ ਜ਼ਿਆਦੇ ਆ, ਰਾਖੀ ਵੀ ਹੈਗੀ ਆ, ਬਾਕੀ ਜੰਗਲੀ ਸੂਰ ਸਾਰ ਵੀ ਨੁਕਸਾਨ ਕਰਦੇ ਆ, ਤੇ ਉਹਦਾ ਕਰਕੇ ਥੋੜਾ ਜਿਹਾ ਹਰੇਕ ਬੰਦਾ ਨਹੀਂ ਲਾਉਂਦਾ।
ਮਿਹਨਤ ਜ਼ਿਆਦਾ, ਕੁਛ ਨਿਗਾਹ ਦਾ ਵੀ ਹੁੰਦਾ। ਹੂੰ। ਕਰ ਜਾਂਦੇ ਆ, ਤੇ ਇਹਦੇ ਵਿੱਚ ਕੀ ਮੁਨਾਫਾ ਵੀ ਪੂਰਾ ਹੀ ਦਿੰਦੀ ਹੈ?
ਮੁਨਾਫਾ ਤਾਂ ਹੈਗਾ ਜੀ, ਜੇ ਰੇਟ ਰੂਟ ਚੰਗੇ ਰਹਿਣ ਤਾਂ। ਹੁਣ ਜੇ ਮੰਨ ਕੇ ਚੱਲੋ ਵੀਹ ਕੁ ਰੁਪਏ ਵਿਕੀ ਜਾਂਦੀ ਹੈ, ਤੇ ਪਹਿਲਾਂ ਸੌ ਵੀ ਵਿਕ ਗਈ, ਤੇ ਜੇ ਲਿਮਟ 'ਚ ਲੱਗੀ ਹੋਵੇ ਤਾਂ ਚੰਗਾ ਰੇਟ ਮਿਲ ਜੇ ਤਾਂ ਵਧੀਆ ਮੁਨਾਫੇ ਵਾਲੀ ਚੀਜ਼ ਹੈ ਵੈਸੇ।
ਹੂੰ। ਵਿਕ ਗਈ। ਬਾਕੀ ਆਏ ਆ ਦੋਸਤੋ, ਜੇ ਆਪਾਂ ਸਬਜ਼ੀ ਕੋਸਟਲੀ ਵੀ ਲੈਂਦੇ ਆ ਨਾ, ਤਾਂ ਜ਼ਹਿਰ ਖਾਣ ਨਾਲੋਂ ਚੰਗਾ ਵੀ ਦਸ ਰੁਪਏ ਵੱਧ ਲੱਗ ਜਾਣ, ਕਿਉਂਕਿ ਜਿਹੜੀ ਦੇਸੀ ਚੀਜ਼ ਦੇਸੀ ਕਹਿ ਕੇ ਨਹੀਂ ਮਿਲਦੀ ਹੁੰਦੀ। ਦੇਸੀ ਪਿਓਰ ਚੀਜ਼ਾਂ 'ਚ ਅੱਜ ਕੱਲ੍ਹ ਆਪਾਂ ਨੂੰ ਪਚਦੀਆਂ ਨਹੀਂ ਹੈਗੀਆਂ, ਕਿਉਂਕਿ ਜ਼ਿਆਦਾਤਰ ਰੇਹਾਂ ਸਪਰੇਹਾਂ ਦਾ ਖਾਣਾ ਵੀ ਆਪਣੀ ਸਿਹਤ ਨੂੰ ਜਿਹੜਾ ਨੁਕਸਾਨ ਪਹੁੰਚਾ ਚੁੱਕਿਆ, ਤਾਂ ਇਮਿਊਨਿਟੀ ਉੱਥੇ ਹੀ ਜਾ ਕੇ ਸਟੇ ਕਰ ਗਈ। ਸੋ ਬਾਈ ਨੇ ਆਹ ਅੱਗੇ ਆਹ ਕੀ ਲਾ ਰੱਖਿਆ ਵੀਰੇ?
ਇਹ ਲਸਣ ਆ।
ਇਹ ਲਸਣ ਹੈ। ਆਹ ਲਸਣ ਵੀ ਤੁਸੀਂ ਦੇਖ ਸਕਦੇ ਹੋ, ਲਸਣ ਵੀ ਬਿਲਕੁਲ ਆਰਗੈਨਿਕ ਹੀ ਆ।
ਥੋੜੀ ਖਾਦ ਪਾਈ ਹੈ ਵੀ ਉਨੀ ਜ਼ਿਆਦਾ ਨਹੀਂ ਪਾਈ ਗੀ, ਬਿੱਡਾਂ ਕਰਕੇ ਥੋੜੀ ਜਿਹੀ ਖਾਦ ਇਹਨੂੰ ਘੱਟ ਪੈਂਦੀ ਹੈ।
ਆ ਵੀ ਖਾਦ ਤਾਂ ਪੈਂਦੀ ਪੈਂਦੀ ਹੈ। ਕਿੰਨਾ ਏਰੀਆ ਵੀਰੇ ਇਹ?
ਇਹ ਡੇਢ ਦੋ ਕੁ ਕਨਾਲਾਂ ਦੇ ਲਗਭਗ ਲਸਣ ਆਪਣੇ ਕੋਲੇ।
ਇਹ ਹਜੇ ਹੋ ਜੂਗਾ ਤਿਆਰ ਹਨਾ ਇਹ ਮਹੀਨੇ ਕੁ ਨੂੰ ਹੋਰ?
ਨਾ, ਇਹ ਤਾਂ ਲਊਗਾ ਹਜੇ ਕੋਈ ਤਿੰਨ ਮਹੀਨਿਆਂ ਦੇ ਲਗਭਗ ਹੋਰ।
ਤਿੰਨ ਮਹੀਨੇ।
ਹਾਂ
ਬਾਕੀ ਇਹਦਾ ਹਜੇ ਕੱਦ ਹੋਊਗਾ ਮੇਰੇ ਖਿਆਲ ਗਿੱਠ ਕੁ ਉੱਚਾ।
ਹਾਂ, ਜੇ ਤਾਂ ਇਹ ਕੱਕ ਕੁੱਕ ਕੱਢ ਕੇ ਹਜੇ ਇਹਦੇ ਚੋਂ ਮੰਨ ਕੇ ਚੱਲੋ ਵੀ ਸਾਫ਼ ਹੀ ਹੁਣ ਕਰੀ ਹੈ ਇਹ, ਪਹਿਲਾਂ ਟਾਈਮ ਨਹੀਂ ਲੱਗਿਆ, ਕਣਕ ਕੁਣਕ ਸਾਂਭੀ ਗਏ।
ਹੂੰ ਠੀਕ। ਇਹ ਕਿੰਨੇ ਏਰੀਏ 'ਚ ਲੱਗਿਆ
ਇਹ ਡੇਢ ਤੋਂ ਦੋ ਕਨਾਲਾਂ ਥਾਂ ਹੋਊਗਾ ਲਸਣ ਆਪਣੇ ਕੋਲੇ। ਇਹ ਵੀ ਟ੍ਰਾਇਲ ਵਾਸਤੇ ਹੀ ਲਾਇਆ ਵੀ ਜੇ ਚੰਗਾ ਹੋਇਆ ਤਾਂ ਆਪਾਂ ਗਾਂਹ ਵਾਸਤੇ ਇਹਨੂੰ ਵਧਾਵਾਂਗੇ।
ਲਸਣ? ਤੇ ਗਾਂਹ ਨੂੰ ਵੀ ਲਾਵਾਂਗੇ, ਏਰੀਆ ਵਧਾ ਸਕਦੇ ਆ। ਸੋ ਇਸ ਚੀਜ਼ ਦੇ ਵਿੱਚ ਫਾਇਦਾ ਹੈਗਾ ਆਪਾਂ ਨੂੰ।
ਹਾਂ, ਇਹਦਾ ਵੀ ਇੱਕ ਕਿੱਲਾ ਥਾਂ ਇਹਦਾ ਵੀ ਆਪਾਂ ਗਾਂਹ ਨੂੰ ਕਰਾਂਗੇ, ਬੀਜ ਵਾਸਤੇ ਹੀ ਲਾਈ ਆਪਾਂ।
ਯਾਰ ਤੁਸੀਂ ਹੋਰ ਗੱਲਾਂ ਗੱਲਾਂ ਤੁਸੀਂ ਨਾ ਮੂਲੀ ਦੇਖ ਸਕਦੇ ਹੋ ਪੱਟ ਕੇ, ਤੇ ਆ ਤੁਹਾਨੂੰ ਆਕਾਸ਼ ਦਿਖਾ ਯਾਰ ਮਾੜਾ ਕੋਈ ਮੂਲੀ ਕੱਢ ਕੇ ਇੱਥੋਂ, ਪਰ ਫਿਰ ਵੀ ਸਾਈਜ਼ ਉਸ ਹਿਸਾਬ ਨਾਲ ਵਧੀਆ ਕੱਢੀ ਆਈ ਹੈ। ਆ ਵੇਖੋ, ਤੁਸੀਂ ਸਾਈਜ਼ ਦੇਖ ਸਕਦੇ ਹੋ। ਆਕਾਸ਼ ਫਿਰ ਖਾਣਾ ਹੁੰਨਾ ਸਬਜ਼ੀ ਨਾਲ?
ਬਿਲਕੁਲ ਇਹਦਾ ਗੋਭੀ
ਘਰ ਦੀ ਸਬਜ਼ੀ ਖਾਂਦੇ ਹਾਂ।
ਹਾਂ, ਖਾਣੀ ਵੀ ਚਾਹੀਦੀ ਹੈ। ਖੁੱਡੀਆਂ ਰੋਡ ਤੇ ਬਾਈ ਗੁਰਮੀਤ ਦਾ ਜਿਹੜਾ ਖੇਤ ਆ ਹੈਗਾ ਇਹ, ਤੇ ਕਿਸੇ ਵੀ ਭੈਣ ਭਰਾ ਨੇ ਜਾਂ ਗੋਭੀ ਤੇ ਸ਼ਲਗਮ ਚੁਕੰਦਰ ਵੀ ਆ ਵੇਖੋ, ਤੁਸੀਂ ਵੇਖ ਸਕਦੇ ਹੋ ਚੁਕੰਦਰ ਵੀ ਲਾ ਰੱਖਿਆ ਬਾਈ ਨੇ।
ਥੋੜੀ ਜਿਹੀ।
ਜੇ ਕੋਈ ਵੀ ਵੀਰ ਭਰਾ ਸਬਜ਼ੀ ਆਰਗੈਨਿਕ ਖਾਣ ਦਾ ਚਾਹਵਾਨ ਹੈਗਾ, ਰੇਟ ਨਾ ਦੇਖੋ, ਰੇਟ ਕੋਸਟਲੀ ਨਹੀਂ ਹੈਗਾ, ਚੀਜ਼ ਆਰਗੈਨਿਕ ਦੇਖੋ ਤੁਸੀਂ ਜਿਹੜੀ ਸਿਹਤ ਨੂੰ ਆਪਾਂ ਨੂੰ ਸਹੀ ਰੱਖਦੀ ਹੈ। ਵੀ ਸਬਜ਼ੀ ਕਈ ਬਣਾ ਕੇ ਕਾਲੀ ਜੀ ਪੈ ਜਾਂਦੀ ਹੈ ਗੋਭੀ, ਤਾਂ ਇਹ ਆਏ ਆ ਵੀ ਖਾ ਕੇ ਵੀ ਆਪਾਂ ਨੂੰ ਫਾਇਦਾ ਮਿਲੂਗਾ। ਗੁਰਮੀਤ ਬਾਈ, ਆਪਣੇ ਮੂਲੀ ਲਾਈ ਆ, ਇਹਦੇ ਲਈ ਵੱਟਾਂ ਤਿਆਰ ਵੀ ਕਰੀਆਂ ਤੁਸੀਂ?
ਹਾਂ, ਵੱਟਾਂ ਸਾਰੀ ਵੱਟਾਂ ਤੇ ਹੀ ਲੱਗੀ ਹੋਈ ਹੈ ਗੋਭੀ ਵੀ।
ਇੱਕ ਏਕੜ ਤੇ ਖਰਚਾ ਵੀ ਕਾਫੀ ਆ ਜਾਂਦਾ।
ਹਾਂ, ਕਾਫੀ ਕਾਫੀ ਖਰਚਾ ਆਇਆ ਤੇ
ਤੇ ਇੱਕ ਬੂਟਾ ਤੁਹਾਨੂੰ ਕੀ ਹੈ ਮਤਲਬ?
ਇਹ ਮੰਨ ਕੇ ਚੱਲੋ ਤੀਹ ਕੁ ਹਜ਼ਾਰ ਦੇ ਲਗਭਗ ਇਹ ਤੇ ਖਰਚਾ ਲੱਗਿਆ ਗੋਭੀ ਗੋਭੀ ਤੇ ਤੇ
ਠੀਕ ਹੈ ਜੀ, ਇਕੱਲੀ ਪਲਾਂਟੇਸ਼ਨ ਕਰਨ ਦਾ ਕਿ ਸਾਰਾ ਖਾਦ ਸਮੇਤ?
ਨਾ, ਸਾਰਾ ਖਾਦ ਸਮੇਤ,
ਠੀਕ ਹੈ। ਇੱਕ
ਖਾਦ ਖੂਦ ਪਾ ਕੇ ਸਾਰਾ ਹੁਣ ਤਾਈਂ ਦਾ ਤਿਆਰ ਕਰਨ ਤਾਈਂ ਦਾ ਤੀਹ ਹਜ਼ਾਰ ਰੁਪਇਆ ਖਰਚਾ ਹੈਗਾ। ਬਾਕੀ ਹੁਣ ਕੱਟਣ ਤੇ ਜੋ ਲੇਬਰ ਲੱਗੂਗੀ ਉੱਤੇ ਉਹ ਅਲੱਗ ਹੈ।
ਬਾਕੀ ਇਸ ਚੀਜ਼ ਦਾ ਮੰਨ ਲਓ ਕਿ ਆਪਾਂ ਨੂੰ ਹੈਗਾ ਕਿ ਤੁਸੀਂ ਇਹ ਵੇਖ ਸਕਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤੇ ਤੁਸੀਂ ਆਪਦਾ ਨੰਬਰ ਜਿਹੜਾ ਹੈਗਾ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਆਸੀ ਇਕੱਤੀ ਛੇ ਬਵੰਜਾ, ਪਿੰਡ ਲੰਬੀ,
ਅਠਾਨਵੇਂ ਸੱਤ ਸੌ ਛਿਆਸੀ ਇਕੱਤੀ ਛੇ ਬਵੰਜਾ।
ਬਵੰਜਾ।
ਇਹ ਬਾਈ ਗੁਰਮੀਤ ਸਿੰਘ ਕਿੰਗਰਾ, ਪਿੰਡ ਲੰਬੀ ਹੈ। ਤੇ ਮੇਰੇ ਭਰਾ ਨੇ ਜਿਹੜੇ ਨੇ ਵੀ ਗੋਭੀ ਜਾਂ ਕੋਈ ਵੀ ਸਬਜ਼ੀ ਲੈਣੀ, ਗੋਭੀ, ਪਾਲਕ, ਮੂਲੀ, ਸ਼ਲਗਮ ਤੇ ਚੁਕੰਦਰ ਤੇ ਲਸਣ, ਲਸਣ ਇਹ ਦੋ ਤਿੰਨ ਮਹੀਨੇ ਲੈ ਲੂਗਾ। ਇਹ ਲੈਣੀ ਹੋਈ ਮੇਰੇ ਭਰਾ ਕਿਸੇ ਨੇ ਵੀ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ, ਡਾਇਰੈਕਟ ਖੇਤ ਵੀ ਆ ਸਕਦਾ, ਕਿਉਂਕਿ ਤਾਇਆ ਜਿੱਥੇ ਹੁੰਦੇ ਆ। ਤੇ ਬਾਕੀ ਜੇ ਕਿਸੇ ਨੇ ਲੈਣਾ ਤਾਂ ਸਾਡੇ ਆਕਾਸ਼ ਨੂੰ ਮਿਲ ਸਕਦਾ। ਇਹ ਲੰਬੀ ਦੇ ਬੱਸ ਸਟੈਂਡ ਦੇ ਉੱਤੇ ਹੁੰਦਾ ਗੋਭੀ ਦੇ। ਤੇ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਸਰ੍ਹੋਂ ਦਾ ਸਾਗ ਵੀ ਜਿਹੜਾ ਬਣ ਕੇ ਬਾਈ ਬਠਿੰਡੇ ਵਿਕਦਾ।
ਦੇਖਦਾ, ਸਹੀ ਗੱਲ।
ਸੋ ਇਹ ਚੀਜ਼ਾਂ 'ਚ ਕੋਈ ਸ਼ਰਮ ਨਹੀਂ ਹੁੰਦੀ, ਕਿਉਂਕਿ ਇਹ ਆਪਣਾ ਰੁਜ਼ਗਾਰ ਹੈ। ਸੋ ਇਹ ਚੀਜ਼ਾਂ ਸਦਾਬਹਾਰ ਹੈ, ਕਰਨਾ ਹੀ ਔਖਾ ਹੈ। So thank you.